ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਵੀਡੀਓ ਦੇ ਅੰਦਰ ਅਸੀਂ ਵਿਚਾਰ ਕੀਤੀ ਸੀ ਕਿ ਪੂਰੇ ਬ੍ਰਹਮ ਦਾ ਪਸਾਰਾ ਜੋ ਹੈ ਉਹ ਕਿਸ ਤਰ੍ਹਾਂ ਹੋਇਆ ਹੈ। ਉਸ ਦੇ ਅੰਦਰ ਜ਼ਿਕਰ ਹੋਇਆ ਸੀ ਕਿ ਪੂਰਾ ਬ੍ਰਹਮ ਦਾ ਪਸਾਰਾ ਜੋ ਹੈ ਉਹ ਦੋ ਖੰਡ ਦੇ ਅੰਦਰ ਦੱਸਿਆ ਜਾ ਰਿਹਾ ਹੈ। ਇੱਕ ਹੈਗਾ ਜਿਹੜਾ ਕਿ ਸੱਚਖੰਡ ਹੈ, ਜੋ ਕਿ ਨਿਰੰਕਾਰ ਦਾ ਆਪਣਾ ਨਿੱਜ ਸਥਾਨ ਹੈਗਾ। ਦੂਸਰਾ ਹੈਗਾ ਮਾਇਆ ਔਰ ਕਾਲਖੰਡ, ਜਿਹਨੂੰ ਅਸੀਂ ਸ੍ਰਿਸ਼ਟੀ ਕਹਿੰਦੇ ਹਾਂ ਜਾਂ ਜਿਹਨੂੰ ਅਸੀਂ ਯੂਨੀਵਰਸ ਕਹਿੰਦੇ ਹਾਂ। ਹੁਣ ਇਸ ਤੋਂ ਪਹਿਲੇ ਕਿ ਕਾਲ ਖੰਡ ਦੀ ਵਿਚਾਰ ਕੀਤੀ ਜਾਏ, ਇੱਕ ਸਟੇਟ ਹੋਰ ਹੈਗੀ ਜਿਹੜੀ ਕਿ ਸੱਚਖੰਡ ਔਰ ਕਾਲਖੰਡ ਦੇ ਵਿੱਚ ਗੁਰਬਾਣੀ ਦੱਸੀ ਜਾ ਰਹੀ ਹੈ ਨਿਰੰਕਾਰ ਦੇ ਬਾਰੇ। ਔਰ ਇਹ ਜੋ ਅਵਸਥਾ ਹੈਗੀ, ਇਸ ਅਵਸਥਾ ਨੂੰ ਦੱਸਿਆ ਗਿਆ ਹੈ ਸੁੰਨਮ ਸਟੇਟ। ਸੁੰਨਮ ਦਾ ਮਤਲਬ ਸ਼ੂਨਯ ਸਟੇਟ। ਹੁਣ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਸਟੇਟ ਹੈ, ਸੁੰਨਮ ਸਟੇਟ ਜੋ ਹੈ ਨਿਰੰਕਾਰ ਦੀ, ਇਹ ਬੇਅੰਤ ਪੀਰੀਅਡ ਤੱਕ ਰਹੀ, ਇਹਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਇਹਦੇ ਬਾਰੇ ਸਾਨੂੰ ਲਿਖਿਆ ਹੋਇਆ ਮਿਲਦਾ ਹੈ ਕਿ ਅਰਦਬ ਖਰਦਬ ਧੁੰਧੂਕਾਰਾ, ਮਤਲਬ ਉਹ ਜੋ ਹੈ ਇਸ ਸਟੇਟ ਦੇ ਅੰਦਰ ਉਹਦੇ ਪੀਰੀਅਡ ਨੂੰ ਅਰਬਾਂ ਜਾਂ ਖਰਬਾਂ ਈਅਰਸ ਉਹ ਗਿਣਿਆ ਹੀ ਨਹੀਂ ਜਾ ਸਕਦਾ। ਔਰ ਇਹ ਜੋ ਸੁੰਨਮ ਸਟੇਟ ਹੈਗੀ, ਇਸ ਦੇ ਬਾਰੇ ਸਾਨੂੰ ਸੁਖਮਨੀ ਸਾਹਿਬ ਦੇ ਅੰਦਰ ਇੱਕ ਸ਼ਲੋਕ ਮਿਲਦਾ ਹੈ 21ਵੀਂ ਅਸ਼ਟਪਦੀ ਦੇ ਅੰਦਰ ਕਿ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਇਸ ਕਰਕੇ ਇਸ ਸ਼ਲੋਕ ਤੋਂ ਬੜਾ ਕਲੀਅਰ ਹੁੰਦਾ ਹੈ ਕਿ ਉਸ ਨਿਰੰਕਾਰ ਨੇ ਆਪਣੀ ਜੋ ਹੈ ਸਟੇਟ ਜਿਹੜੀ ਹੈ ਸਵਯੰ ਆਪਣੀ ਉਸਨੇ ਬਣਾ ਕੇ ਆਪਣੀ ਸਮਾਧੀ ਉਹਨੇ ਲਗਾਈ ਹੋਈ ਹੈ, ਸਵਯੰ ਲਗਾਈ ਹੋਈ ਹੈ। ਔਰ ਇਹ ਸਮਾਧੀ ਕਿਸਨੇ ਲਗਾਈ ਹੈ? ਇਹ ਲਗਾਈ ਹੈ ਨਿਰੰਕਾਰ ਏਕੰਕਾਰੂ ਨੇ, ਕਿਉਂਕਿ ਸਰਗੁਣ ਨਿਰਗੁਣ ਏਕੰਕਾਰੂ ਹੈ, ਜਿਹਨੂੰ ਕਿ ਨਿਰੰਕਾਰ ਵੀ ਕਰਕੇ ਜਾਣਿਆ ਗਿਆ ਹੈ। ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ, ਮਤਲਬ ਇਸ ਸਟੇਟ ਨੂੰ ਆਪਣੇ ਆਪ ਬਣਾ ਕੇ ਹੀ ਉਹਦੇ ਅੰਦਰ ਉਹ ਆਪਣੇ ਆਪ ਹੀ ਜਾਪ ਕਰ ਰਿਹਾ। ਮਤਲਬ ਉਹ ਅਸੀਂ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਕਰ ਸਕਦੇ ਕਿ ਇੱਥੇ ਇਸ ਸਟੇਟ ਦੇ ਅੰਦਰ ਕੀ ਹੋ ਰਿਹਾ ਹੈ। ਹੁਣ ਇਸ ਤੋਂ ਬਾਅਦ ਜੋ ਹੈ ਸਾਨੂੰ ਇਹ ਪਤਾ ਚੱਲਦਾ ਹੈ ਕਿ ਜੋ ਕਾਲਖੰਡ ਹੈਗਾ, ਉਸ ਦੀ ਜੋ ਹੈ ਸ੍ਰਿਸ਼ਟੀ ਜਾਂ ਸ੍ਰਿਸ਼ਟੀ ਦੀ ਉਤਪਤੀ ਇਸ ਸਟੇਟ ਤੋਂ ਬਾਅਦ ਹੁੰਦੀ ਹੈ। ਸੁੰਨਮ ਸਟੇਟ ਤੋਂ ਬਾਅਦ ਹੀ ਸ੍ਰਿਸ਼ਟੀ ਦੀ ਉਤਪਤੀ ਹੁੰਦੀ ਹੈ ਔਰ ਸ੍ਰਿਸ਼ਟੀ ਦੀ ਉਤਪਤੀ ਓੰਕਾਰ ਦੇ ਦੁਆਰਾ ਹੀ ਹੁੰਦੀ ਹੈ।
ਔਰ ਓੰਕਾਰੂ ਜੋ ਹੈ, ਉਹ ਸਾਨੂੰ ਪਤਾ ਹੈਗਾ ਕਿ ਇੱਕ ਓੰਕਾਰ ਦਾ ਪੂਰਾ ਜੋ ਹੈ ਐਕਸਪੈਂਡਡ ਜੋ ਹੈ ਫਾਰਮ ਹੈਗੀ, ਉਹ ਹੈਗੀ ਓੰਕਾਰੂ। ਤੇ ਕਰਤਾ ਪੁਰਖ ਅਲਟੀਮੇਟਲੀ ਇੱਕ ਓੰਕਾਰੂ ਹੀ ਹੈ। ਓੰਕਾਰੂ ਜੋ ਹੈ, ਉਸ ਇੱਕ ਓੰਕਾਰ ਦੀ ਇੱਕ ਐਸੀ ਹਿਡਨ ਪਾਵਰ ਹੈ ਜਿਸ ਤੋਂ ਕਿ ਪੂਰੀ ਜੋ ਹੈ ਕਾਲਖੰਡ ਜਾਂ ਸ੍ਰਿਸ਼ਟੀ ਦੀ ਰਚਨਾ ਹੋਈ ਹੋਈ ਦੱਸਦੀ ਹੈ। ਗੁਰਬਾਣੀ ਸਾਨੂੰ ਇਸ ਬਾਰੇ ਦੱਸ ਰਹੀ ਹੈ। ਇਸ ਅਵਸਥਾ ਦੇ ਅੰਦਰ ਨਿਰੰਕਾਰ ਦਾ ਜੋ ਹੈ ਉਹ ਡਿਸਕ੍ਰਿਪਸ਼ਨ ਸਾਨੂੰ ਸੁਖਮਨੀ ਸਾਹਿਬ ਦੇ ਸ਼ਲੋਕ 21ਵੀਂ ਅਸ਼ਟਪਦੀ ਦੇ ਅੰਦਰ ਹੀ ਸਾਨੂੰ ਕਾਫੀ ਮਿਲਦਾ ਹੈ ਕਿ ਇਸ ਸਟੇਟ ਦੇ ਬਾਰੇ ਔਰ ਕਾਲਖੰਡ ਦੇ ਬਾਰੇ ਕੀ ਕਿਹਾ ਜਾ ਰਿਹਾ। ਇਸ ਪੂਰੇ ਇੱਕ ਸ਼ਲੋਕ ਔਰ ਅਸ਼ਟਪਦੀ ਨੂੰ ਬੜੇ ਧਿਆਨ ਨਾਲ ਅਗਰ ਸਮਝੀਏ, ਸਾਨੂੰ ਇਹ ਪਤਾ ਚੱਲੇਗਾ। ਔਰ ਦੂਸਰਾ, ਇੱਕ ਰਾਗ ਮਾਰੂ ਦੇ ਅੰਦਰ ਦੋ ਤਿੰਨ ਸ਼ਬਦ ਇਸ ਪ੍ਰਕਾਰ ਆਉਂਦੇ ਨੇ, ਜਿਹੜਾ ਕਿ ਸਾਨੂੰ ਇਸ ਪੂਰੀ ਸ੍ਰਿਸ਼ਟੀ ਦੀ ਉਤਪਤੀ ਫਰੋਮ ਸੁੰਨਮ ਉਹ ਹੋਈ ਹੈ, ਉਹ ਸਾਨੂੰ ਉਹਦਾ ਪੂਰਾ ਗਿਆਨ ਦਿੰਦੇ ਨੇ। ਹੁਣ ਇਸ ਸੁੰਨਮ ਸਟੇਟ ਦਾ ਗਿਆਨ ਔਰ ਕਾਲਖੰਡ ਦਾ ਗਿਆਨ ਦੋਨੋਂ ਜਿਸ ਵੇਲੇ ਅਸੀਂ ਸਮਝਾਂਗੇ ਟੂਗੇਦਰ, ਤੇ ਸਾਨੂੰ ਪਤਾ ਚੱਲੇਗਾ ਕਿ ਸਾਨੂੰ ਅਲਟੀਮੇਟਲੀ ਇਸ ਕਾਲਖੰਡ ਦੇ ਅੰਦਰ ਰਹਿ ਕੇ ਅਸੀਂ ਕਿਹਦੇ ਨਾਲ ਜੁੜਨਾ ਹੈ। ਔਰ ਇਸ ਕਾਲਖੰਡ ਦੇ ਅੰਦਰ ਫਿਰ ਸਾਨੂੰ ਇਹ ਸਮਝ ਆਏਗੀ ਕਿ ਗੁਰੂ ਦੀ ਸਾਨੂੰ ਕਿਉਂ ਜ਼ਰੂਰਤ ਹੈ। ਕਈ ਵਾਰੀ ਇਹ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਸਾਨੂੰ ਗੁਰੂ ਦੀ ਕੀ ਲੋੜ ਹੈ। ਔਰ ਇਹ ਜੋ ਹੈ ਬੜੀ ਸਪਸ਼ਟਤਾ ਜੋ ਹੈ ਸਾਨੂੰ ਇਸ ਵਿਚਾਰ ਤੋਂ ਮਿਲੇਗੀ ਕਿ ਜਿਸ ਵੇਲੇ ਅਸੀਂ ਸੁੰਨਮ ਸਟੇਟ ਤੋਂ ਕਾਲਖੰਡ ਦੀ ਸ੍ਰਿਸ਼ਟੀ ਦੀ ਉਤਪਤੀ ਨੂੰ ਸਹੀ ਤਰੀਕੇ ਨਾਲ ਸਮਝਾਂਗੇ, ਤੇ ਫਿਰ ਸਾਨੂੰ ਸਹੀ ਸਮਝ ਆ ਜਾਏਗੀ ਕਿ ਸਾਨੂੰ ਜੋ ਹੈ ਇਸ ਕਾਲਖੰਡ ਦੇ ਅੰਦਰ ਗੁਰੂ ਦੀ ਕਿਉਂ ਲੋੜ ਹੈ ਔਰ ਗੁਰੂ ਸਾਨੂੰ ਕੀ ਗਾਈਡ ਕਰ ਰਿਹਾ ਹੈ, ਔਰ ਅਸੀਂ ਗੁਰੂ ਉਹਦੇ ਗਾਈਡੈਂਸ ਬਣ ਕੇ ਅਸੀਂ ਫਿਰ ਕਿਸ ਤਰ੍ਹਾਂ ਆਪਣੇ ਪ੍ਰਭੂ ਨਾਲ ਜੁੜ ਸਕਦੇ ਹਾਂ। ਇਹ ਸਾਨੂੰ ਤਾਂ ਸਹੀ ਤਰੀਕਾ ਪਤਾ ਚੱਲੇਗਾ। ਅਸੀਂ ਇਸ ਕਾਲਖੰਡ ਦੀ ਉਤਪਤੀ ਦੇ ਬਾਰੇ ਵਿਚਾਰ ਅਗਲੀ ਵੀਡੀਓ 'ਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।